ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਵੀਰੇ ਪਿੰਡ ਬੁਰਜ ਰਾਜਗੜ੍ਹ, ਬਾਈ ਟੈਣੀ ਕੋਲੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਸਲਾਂਦਪੁਰਾ। ਪਹਿਲਣ ਵੈੜ ਬਾਈ ਲੈ ਕੇ ਆਇਆ, ਗੱਲਬਾਤ ਕਰਾਵਾਂਗੇ। 5-4 ਦਿਨ ਬਾਕੀ। ਆ ਜਾ ਬਾਈ ਟੈਣੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂ ਜੀ।
ਕਿਵੇਂ ਆ ਕੰਮ ਕਾਰ?
ਮਾ ਪੂਰਾ ਜੀ।
ਨੰਬਰ ਬੋਲ ਦੇ।
ਪਰਮਾਤਮਾ ਦੀ ਮਿਹਰ ਹੈ ਜੀ।
ਨੰਬਰ ਬੋਲ।
ਹੈਗਾ 8195904241।
ਠੀਕ ਆ ਬਾਈ, ਤੇ ਵਧੀਆ ਫੋਨ ਫਾਨ ਆਉਂਦੇ ਆ? ਵਿਕ ਗਈ ਸੀ ਉਹਦੇ ਵੈੜ?
ਉਹ ਹਾਂ, ਉਹਦਾ ਵਿਕ ਗਈ 7 ਕੁ ਵਜੇ ਨੂੰ ਹੀ।
ਠੀਕ ਆ। ਇਹਦੀ ਕੀ ਡਿਟੇਲ ਆ ਵੀਰੇ ਅੱਜ?
ਇਹ ਵੈੜ ਲਊਗੀ ਹਲੇ 5 ਕੁ ਦਿਨ ਜੀ।
ਪਹਿਲਣ ਆ ਗਈ, ਪਲੂਣ?
ਪਹਿਲਣ ਆ, ਪਹਿਲਣ ਜੀ। ਸੀਲ ਠੰਡੀ ਬਹੁਤ ਆ।
HF ਨਾਲ ਥੋੜਾ ਜਿਹਾ ਸਾਹੀਵਾਲ ਦਾ ਕ੍ਰਾਸ ਵੀ ਹੈਗਾ, ਨਾ ਮੰਨੇ ਗਰਮੀ ਵੀਰੇ। ਤੇ ਦੁੱਧ ਕਿੰਨਾ ਕੱਢ ਦੂ ਟਹਿਣੀ ਐਤਕੀਂ? ਆਹ ਦੇਖੋ, ਫੇਰੀਆਂ ਹੱਥ ਉੱਤੇ।
ਦੁੱਧ ਮੇਰੇ ਹਿਸਾਬ ਨਾਲ ਕੱਢਣਾ ਚਾਹੀਦਾ ਯਾਰ 15-16 ਲੀਟਰ ਦਾ ਆਰਾਮ ਨਾਲ ਦਊ ਬੱਸੀ।
ਆਹ ਦੇਖੋ ਜੀ, ਬਰਫ ਹੀ ਹੈ ਤਾਂ।
ਨਾ।
ਠੀਕ ਆ ਵੀਰੇ।
ਨਾ।
15-16 ਕਿਲੋ ਆਰਾਮ ਨਾਲ, ਜਾਇਜ਼ ਗੱਲ ਕਰੀ ਆ। ਲੋਕਾਂ ਦਾ 20 ਪਲੱਸ ਹੁੰਦਾ ਇਹ ਜਿਹੀਆਂ ਦਾ।
ਨਾ।
ਆਹ ਦੇਖੋ ਜੀ, ਇੱਕ ਨੰਬਰ ਆ।
ਜਿਵੇਂ ਮਰਜੀ ਆਇਆ ਹੱਥ ਲਾਈ ਜਾ ਲਾ।
ਕੱਢ ਟਹਿਣੀ ਬਾਹਰ ਨੂੰ।
ਤਾਂ ਭਾਵੇਂ ਰੂੰ ਵਰਗਾ ਲਾ।
ਆਹ ਦੇਖੋ ਜੀ, ਦੂਜੀ ਸਾਈਡ ਤੋਂ ਦੂਜੇ ਪਾਸੇ ਫੇਸ ਕੁਆਲਿਟੀ ਦੇਖ ਲਓ। ਗਰਮੀ ਗੁਰਮੀ ਭੋਰਾ ਨਹੀਂ ਮੰਨਦੀ। ਆ ਦੇਖ ਲਓ ਕਿੰਨੀਆਂ ਚਾਦਰਾਂ ਥੱਲੇ ਖੜੀ ਆ, ਦੇਖੋ, ਤੇ ਭੋਰਾ ਨਹੀਂ ਇਹਨੂੰ ਕੋਈ ਪਰਵਾਹ, ਆਰਾਮ ਨਾਲ ਖੜੀ ਆ। ਚਲੋ ਕੱਢੋ ਜੀ ਬਾਹਰ ਨੂੰ। ਆ ਫੇਸ ਕੁਆਲਿਟੀ ਕਰ ਲਓ ਚੈੱਕ।
ਆ ਜਾ ਭਗਤ ਸਿੰਘ।
ਇੱਕ ਨੰਬਰ ਵੱਛੀ ਹੈਗੀ। ਚਲੋ ਜੀ।
ਸੀਲ ਠੰਡੀ ਤਾਂ ਇੰਨੀ ਆ ਬਾਈ, ਤੂੰ ਗੱਲਾਂ ਹੀ ਕਰ।
ਉਹ ਤਾਂ ਦੇਖ ਲਈ ਵੀਰੇ, ਦਿਖਾਤੀ ਆਪਾਂ ਕਿਹੜਾ ਕੋਈ। ਚਲੋ ਜੀ।
ਤੁਰਦੀ ਮੱਲਾਂ ਨੂੰ ਆ।
ਹਾਂ, ਤੁਰਦੀ ਆ, ਤੁਰਦੀ ਐ। ਪੂਰਾ ਪੱਟਾਂ ਦੇ ਸੰਨ ਵਾਲਾ ਹਵਾਨਾ ਗਾ, ਕੋਈ ਐ ਨਹੀਂ ਹੈਗਾ ਵੀ ਕੋਈ ਹਵਾਨੇ ਦੇ ਵਿੱਚ ਘਾਟ ਹੋਵੇ। ਚੱਲ ਬਾਈ।
ਤੂੰ ਹੱਥ ਜਲਾ।
ਇੱਕ ਨੰਬਰ। ਆ ਜਾਓ ਜੀ, ਮੋੜ ਲਿਓ। ਹਵਾਨਾ ਤਾਂ ਫਸ ਫਸ ਤੁਰਦੀ ਆ, ਥਣ ਵੀ ਮੁੱਠੀ ਵਾਲਾ ਲੱਗਿਆ ਵਾ।
ਚੰਗਾ ਥਣ ਆ। ਲੈ।
ਚਲੋ ਜੀ, ਚੱਲ ਵੀਰੇ।
ਬਾਹਲਾ ਚੰਗਾ ਥਣ ਲੱਗਿਆ ਵਾ ਤੇ ਲੇਵਾ ਲੂਵਾ ਵੀ ਬਹੁਤ ਆ।
ਫੇਸ ਕੁਆਲਿਟੀ ਦੇਖੋ। ਇੱਕ ਨੰਬਰ। ਕਈ ਵਾਰੀ ਪੱਕੇ ਪੁੱਕੇ ਚ ਆਉਂਦਾ ਨਾ ਪਸ਼ੂ, ਉਦੋਂ ਮੰਨ। ਠੀਕ ਆ ਵੀਰੇ।
ਆ ਮੇਰੇ ਹੱਥ ਕਹਿੰਦੀ ਹੋਊਗੀ ਕਰਮ ਵਾਲੇ ਨੇ ਮੈਰ ਤੇ ਬੰਨਿਆ।
ਤੇ ਮੁੱਲ ਟਹਿਣੀ ਇਹਦਾ?
ਮੁੱਲ ਫੋਨ ਤੇ ਹੀ ਕਰ ਦਿਆਂਗੇ ਬਾਈ।
ਜਾਇਜ਼ ਹੋਊ ਜਮਾ?
ਹਾਂ, ਜਮਾ ਪਲਾਕਾ ਹੀ ਪਾਉਣਾ।
ਆਹ ਦੇਖੋ, ਦੁਬਾਰਾ ਤੋਂ ਫੇਰ ਤੁਹਾਨੂੰ ਮੈਂ ਥਣ ਲੇਵਾ ਚੈੱਕ ਕਰਾ ਦਿੰਦਾ। ਢਿੱਲਾਂ ਢੁੱਲਾਂ ਬਹੁਤ ਪਈਆਂ, ਵੱਡੇ ਕੱਦ ਕਾਠ ਦੀ ਆ ਵੀਰੇ। ਇੱਕ ਨੰਬਰ ਵੱਛੀ ਹੈ। ਫੇਰੀਆਂ ਮੁੱਲ ਬਾਈ ਫੋਨ ਤੇ ਕਰੂ, ਕਰੂ ਜਮਾ ਜਾਇਜ਼।
ਨਾ।
ਇੱਕ ਨੰਬਰ ਵੱਛੀ ਆ। ਕੱਦ ਕੁੱਦ ਦੇਖੋ ਕਿੱਡਾ, ਕਿਆ ਬਾਤ ਆ। ਖੜੀਆਂ ਇਧਰਲੇ ਪਾਸੇ ਦੇਖੋ ਜੀ। ਬਾਈ ਤੇਰਾ ਕਿੰਨਾ ਕੁ ਹੋਊ ਕੱਦ, 6 ਫੁੱਟ ਹੈਗਾ?
6 ਫੁੱਟ ਤਾਂ ਹੋਊਗਾ।
ਠੀਕ ਆ, ਤੇ ਬਾਈ ਦੇ ਬਰਾਬਰ ਆਉਂਦੀ ਆ ਜਮਾ। ਇੱਕ ਨੰਬਰ ਵੱਛੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਨੰਬਰ ਫੇਰ ਬੋਲ ਦੀਂ ਬਾਈ।
8195904241।
ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।